ਅਸੀਂ ਬੇਸੀ ਕੇ ਅਸੀਂ ਸਾਡਾ ਗਰੁੱਪਤੀ ਇੱਕ ਤਾਂ ਮੈਡਮ ਸਿੱਧੂ ਜੀ ਦਾ ਅਸੀਂ ਪਤਾ ਲੈਣ ਗਏ ਉਹਨਾਂ ਦਾ ਹਾਲਚਲ ਪੁੱਛਿਆ ਔਰ ਉਹਦੇ ਨਾਲ ਨਾਲ ਅਸੀਂ ਚਾਹ ਦੀ ਪੈਲੀ ਲੈਣ ਗਏ ਉੱਥੇ ਚਲੋ ਕੁਦਰਤੀ ਗੱਲ ਹੈ ਰਾਜਨੀਤਿਕ ਗੱਲ ਤਾਂ ਹੋਣੀ ਹੁੰਦੀ ਹੈ ਉੱਥੇ ਆ ਕੇ ਇਹ ਹੀ ਗੱਲ ਆਈ ਕਿ ਉਹਨਾਂ ਨੇ ਇੱਕੋ ਗੱਲ ਆਖੀ ਕਿ ਜਿੰਨਾ ਚਰਤਕ ਜਿਹੜਾ ਗਰੁੱਪ ਹੈ ਉਹਨੂੰ ਦਿੱਲੀ ਦੀ ਹਾਈ ਕਮਾਂਡਰ ਜਾਂ ਰਾਹੁਲ ਜਾਂ ਪ੍ਰਿੰਕਾ ਜੀ ਜਾਂ ਖੜਗੇ ਜੀ ਬਲਾ ਕੇ ਮਾਨ ਸਨਮਾਨ ਨਹੀਂ ਦਿੰਦੇ ਬਹਾਲੀ ਨਹੀਂ ਕਰਦੇ ਉਹਨਾਂ ਚਰਤਕ ਨਵਜੋਤ ਸਿੱਧੂ ਜਿਹੜਾ ਚੋਣ ਪ੍ਰਚਾਰ ਤੋਂ ਦੂਰ ਰਹਣਗੇ ਮਾਤਾ ਪ੍ਰਤਾਪ ਸਰਵਾਲ ਨੇ ਬਲਟਕਲ ਕੀਤਾ ਕਿ ਗੋਪੀ ਦੇ ਉਜਾਦੇ ਪ੍ਰਚਾਰ ਦੇ ਲਈ ਦੋ ਦਿਨ ਬਾਅਦ ਨਵਜੋਤ ਸਿੱਧੂ ਪਧਾਰ ਚ ਉੱਪਰ ਦੋ ਦਿਨ ਵੀ ਆਉਣਗੇ ਹਲਤਾ ਵੀ ਆਊਗਾ ਮੇਰੇ ਕਹਿਣ ਤੋਂ ਪਾਬਾ ਇਹ ਤਾਂ ਇੱਕ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇਹ ਤਾਂ ਇੱਕ ਨਾ ਸਭ ਜਵਾਬ ਲੋਕਾਂ ਨੇ ਇੱਕ ਗਲਤ ਪ੍ਰਚਾਰ ਕੂੜ ਪ੍ਰਚਾਰ ਕਰ ਰਹੇ ਨੇ ਵੱਧੂ ਦਾ ਇੱਕ ਟਾਈਮ ਟਪਾਉਣ ਵਾਸਤੇ ਇਹ ਹਜਾ ਕੁਛ ਨਹੀਂ ਹੈ ਦੋ ਦਿਨ ਵੀ ਆਉਣਗੇ ਚਾਰ ਵੀ ਆਉਣਗੇ ਚੋਣਾਂ ਦਾ ਪ੍ਰਚਾਰ ਵੀ ਹੋ ਹਟੂਗਾ ਨਵਜੋਤ ਸਿੱਧੂ ਨੂੰ ਜਿਹੜੀ ਮੈਂ ਗੱਲ ਲਾਖਿਆ ਕਿ ਜਨਨਾ ਚਰ ਤੱਕ ਦਿੱਲੀ ਦੀ ਲੀਡਰਸ਼ਿਪ ਬਲਾ ਕੇ ਉਹਨਾਂ ਦੇ ਗੁਰਪ ਨੂੰ ਮਾਨ ਸਨਮਾਨ ਦੀ ਨਹੀਂ ਬਹਾਲ ਨਹੀਂ ਕਰਦੀ ਉਹਨਾਂ ਚਿਰ ਤੱਕ ਨਵਜੋਤ ਸਿੱਤੂ ਪੰਜਾਬ ਦੇ ਵਿੱਚ ਪ੍ਰਚਾਰ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇਣਗੀ ਅੱਛਾ ਕੌਣ ਜਿਹੜੇ ਕਿਹੜੇ ਲੀਡਰਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੂੰ ਮਾਨ ਸਨਮਾਨ ਦੀ ਦੇਖੋ ਮੈਂ ਸਰਜੀਤ ਸਿੰਘ ਧਾਨਖੜੇ ਤੁਹਾਡੇ ਸਾਹਮਣੇ ਖੜੇ ਨੇ ਹਰਵਿੰਦਰ ਲਾੜੇ ਜਿਹੜੇ ਬਠਿੰਡੇ ਤੋਂ ਦੋ ਵਾਰੀ ਦੇਹਾਤੀ ਤੋਂ ਚੋਣ ਲੜੇ ਨੇ ਔਰ ਰਾਜਵੀਰ ਰਾਜਾ ਮੁੰਡਾ ਮਹਾਰਾਜ ਤੋਂ ਹੈ ਇੱਕ ਮੁੰਡਾ ਹੈਗਾ ਸੈਰੀ ਰਿਆੜ ਹੈ ਜਿਹੜਾ ਪਟਿਆਲੇ ਤੋਂ ਹੈ ਮਾਨਸਾਹੀਆ ਸਾਹਿਬ ਨੇ ਔਰ ਕਿੰਮੜਾ ਰਾਜਪਾਲ ਹੈ ਫਲੋਰ ਤੋਂ ਉਹ ਹੈ ਦੋ ਤਿੰਨ ਸਾਥੀ ਸਾਡੇ ਹੋਰ ਨੇ ਜਿਹੜੀ ਇਹਦੀ ਜੀ ਟੀਮ ਹੈ ਉਹਦਾ ਮਤਵ ਵਾਲ ਇੱਕ ਉਹ ਹੈ ਕਿ ਟੀਮ ਤੋਂ ਬਣਾ ਮੈਂ ਕਹਦਾ ਅਸੀਂ ਕਹਿਣਾ ਕਿ ਲੀਡਰ ਤੋਂ ਬਣਾ ਅਸੀਂ ਕਹਤੀ ਜਿੰਨਾ ਚਿਰ ਤੱਕ ਹਾਈ ਕਮਾਂਡ ਜਦ ਮਰਜੀ ਉਹਨਾਂ ਨੂੰ ਮਾਨ ਸਨਮਾਨ ਦੇ ਬੁਲਾ ਲੇ ਬੁਲਾ ਕੇ ਸਾਨੂੰ ਸਾਨੂੰ ਬਹਾਲ ਕਰੇ ਔਰ ਨਾਲ ਦੀ ਨਾਲ ਨਵਜੋਤ ਸਿੱਧੂ ਜੀ ਪ੍ਰਚਾਰ ਕਰਨ ਵਾਸਤੇ ਤਿਆਰ ਨੇ ਜਿਹੜੀ ਪੰਜਾਬ ਦੀ ਟੀਮ ਹੈ ਉਹਨੂੰ ਅਸੀਂ ਭਰੋਸਾ ਨਹੀਂ ਮੰਨਦੇ ਉਹ ਤਾਂ ਲollipops ਦੇ ਸਕਦੇ ਨੇ ਇਹਦਾ ਮਤਵਲ ਕੱਢਣ ਵਾਸਤੇ ਬਹਾਲੀ ਸਾਡੀ ਕਰ ਸਕਦੇ ਨੇ ਅਸੀਂ ਇਹਨਾਂ ਦੇ ਉੱਤੇ ਭਰੋਸਾ ਨਹੀਂ ਨਾ ਗਦੇ ਕਰਿਆ ਨਾ ਅਸੀਂ ਕਰੀਏ ਨਾ ਇਹ ਜਿਹੜੇ ਲੀਡਰ ਨੇ ਭਰੋਸੇਯੋਗ ਲੀਡਰ ਨੇ ਅਸੀਂ ਵੇਸੀ ਕਿਈ ਸਾਡਾ ਗਰੁੱਪਤੀ ਇੱਕ ਤਾਂ ਮੈਡਮ ਸਿੱਧੂ ਜੀ ਦਾ ਅਸੀਂ ਪਤਾ ਲੈਣ ਗਏ ਉਹਨਾਂ ਦਾ ਹਾਲਚਲ ਪੁੱਛਿਆ ਔਰ ਉਹਦੇ ਨਾਲ ਨਾਲ ਅਸੀਂ ਚਾਰ ਦੀ ਪਹਿਲੀ ਲੈਣ ਗਏ ਉੱਥੇ ਚਲੋ ਕੁਦਰਤੀ ਗੱਲ ਹੈ ਰਾਜਨੀਤਿਕ ਗੱਲ ਤਾਂ ਹੋਣੀ ਹੁੰਦੀ ਹੈ ਉੱਥੇ ਆ ਕੇ ਇਹ ਹੀ ਗੱਲ ਆਈ ਕਿ ਉਹਨਾਂ ਨੇ ਇੱਕੋ ਗੱਲ ਆਖੀ ਕਿ ਜਿੰਨਾ ਚਿਰ ਤੱਕ ਜਿਹੜਾ ਗਰੁੱਪ ਹੈ ਉਹਨੂੰ ਦਿੱਲੀ ਦੀ ਹਾਈ ਕਮਾਂਡਰ ਜਾਂ ਰਾਹੁਲ ਜਾਂ ਪ੍ਰਿੰਕਾ ਜੀ ਜਾਂ ਖੜਗੇ ਜੀ ਬੁਲਾ ਕੇ ਮਾਨ ਸਨਮਾਨ ਨਹੀਂ ਦਿੰਦੇ ਬਹਾਲੀ ਨਹੀਂ ਕਰਦੇ ਉਹਨਾਂ ਚਰਤਕ ਨਵਜੋਤ ਸਿੱਧੂ ਜਿਹੜਾ ਚੋਣ ਪ੍ਰਚਾਰ ਤੋਂ ਦੂਰ ਰਹਿਣਗੇ ਪ੍ਰਤਾਪ ਸਰਵਜਨ ਨੇ ਕੱਲ ਕਿਹਾ ਕਿ ਗੋਪੀ ਦੇ ਉੱਲਾਦੇ ਪ੍ਰਚਾਰ ਦੇ ਲਈ ਦੋ ਦਿਨ ਬਾਅਦ ਨਵਜੋਤ ਸਿੱਧੂ ਮੈਦਾਨ ਚ ਉਤਰੇ ਦੋ ਦਿਨ ਵੀ ਆਉਣਗੇ ਹਫਤਾ ਵੀ ਆਊਗਾ ਮੇਰੇ ਕਹਿਣ ਤੋਂ ਪਾਪਾ ਇਹ ਤਾਂ ਇੱਕ ਜਿਹੜੇ ਪੰਜਾਬ ਦੇ ਸਾਡੇ ਲੀਡਰ ਨੇ ਇਹ ਤਾਂ ਇੱਕ ਨਾ ਸਭ ਜਵਾਬ ਲੋਕਾਂ ਨੂੰ ਇੱਕ ਗਲਤ ਪ੍ਰਚਾਰ ਕੂੜ ਪ੍ਰਚਾਰ ਕਰ ਰਹੇ ਨੇ ਵਾਧੂ ਦਾ ਇੱਕ ਟਾਈਮ ਟੇਪ ਹੋਣ ਵਾਸਤੇ ਇਹ ਹਜਾ ਕੁਛ ਨਹੀਂ ਹੈ ਦੋ ਦਿਨ ਵੀ ਆਉਣਗੇ ਚਾਰ ਦਿਨ ਵੀ ਆਉਣਗੇ ਚੋਣਾਂ ਦਾ ਪ੍ਰਚਾਰ ਵੀ ਹੋ ਹਟੂਗਾ ਨਵਜੋਤ ਸਿੱਧੂ ਨੂੰ ਜਿਹੜੀ ਮੈਂ ਗੱਲ ਲਾਖਿਆ ਕਿ ਜਨਾਂ ਚਿਰ ਤੱਕ ਦਿੱਲੀ ਦੀ ਲੀਡਰਸ਼ਿਪ ਬਲਾ ਕੇ ਉਹਨਾਂ ਦੇ ਗਰੁੱਪ ਨੂੰ ਮਾਨ ਸਨਮਾਨ ਦੀ ਨਹੀਂ ਬਹਾਲ ਨਹੀਂ ਕਰਦੀ ਉਹਨਾਂ ਚਿਰ ਤੱਕ ਨਵਜੋਤ ਸਿੱਤੂ ਪੰਜਾਬ ਦੇ ਵਿੱਚ ਪ੍ਰਚਾਰ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦੇਣਗੀ ਅੱਛਾ ਕੌਣ ਕਿਹੜੇ ਕਿਹੜੇ ਲੀਡਰਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੂੰ ਮਾਨ ਸਨਮਾਨ ਦੀ ਦੇਖੋ ਮੈਂ ਸੁਰਜੀਤ ਸਿੰਘ ਧਾਨ ਖੜੇ ਤੁਹਾਡੇ ਸਾਹਮਣੇ ਖੜੇ ਨੇ ਹਰਵਿੰਦਰ ਲਾੜੀ ਜਿਹੜੇ ਬਠਿੰਡੇ ਤੋਂ ਦੋ ਬਾਰੀ ਦਿਹਾਤੀ ਤੋਂ ਚੋਣ ਲੜੇ ਨੇ ਔਰ ਰਾਜਵੀਰ ਰਾਜਾ ਮੁੰਡਾ ਮਹਾਰਾਜ ਤੋਂ ਹੈ ਇੱਕ ਮੁੰਡਾ ਹੈਗਾ ਸੈਰੀ ਰਿਆੜਾ ਜਿਹੜਾ ਪਟਿਆਲੇ ਤੋਂ ਹੈ ਮਾਨਸਾਹੀਆ ਸਾਹਿਬ ਨੇ ਔਰ ਇੱਕ ਮੁੰਡਾ ਰਾਜਪਾਲ ਹੈ ਫਲੋਰ ਤੋਂ ਉਹ ਹੈ ਦੋ ਤਿੰਨ ਸਾਥੀ ਸਾਡੇ ਹੋਰ ਨੇ ਜਿਹੜੀ ਇਹਦੀ ਜੀ ਟੀਮ ਹੈ ਉਹਦਾ ਮਤਵ ਵਾਲੀ ਇੱਕ ਹੋਇਆ ਕਿ ਟੀਮ ਤੋਂ ਬਣਾ ਮੈਂ ਕਹਦਾ ਅਸੀਂ ਕਹਿਣਾ ਕਿ ਲੀਡਰ ਤੋਂ ਬਣਾ ਅਸੀਂ ਕਹਦੇ ਜਿੰਨਾ ਚਿਰ ਤੱਕ ਹਾਈ ਕਮਾਂਡ ਜਦ ਮਰਜੀ ਉਹਨਾਂ ਨੂੰ ਮਾਨ ਸਨਮਾਨ ਦੇ ਬੁਲਾ ਲੇ ਬਲਾ ਕੇ ਸਾਨੂੰ ਸਾਨੂੰ ਬਹਾਲ ਕਰੇ ਔਰ ਨਾਲ ਦੀ ਨਾਲ ਨਵਜੋਤ ਸਿੱਧੂ ਜੀ ਪ੍ਰਚਾਰ ਕਰਨ ਵਾਸਤੇ ਤਿਆਰ ਨੇ ਜਿਹੜੀ ਪੰਜਾਬ ਦੀ ਟੀਮ ਹੈ ਉਹਨੂੰ ਅਸੀਂ ਭਰੋਸਾ ਨਹੀਂ ਮੰਨਦੇ ਉਹ ਤਾਂ ਲੋਲੀ ਪੋਪ ਦੇ ਸਕਦੇ ਨੇ ਇਹਦਾ ਮਤਵਲ ਕੱਢਣ ਵਾਸਤੇ ਬਹਾਲੀ ਸਾਡੀ ਕਰ ਸਕਦੇ ਨੇ ਅਸੀਂ ਇਹਨਾਂ ਦੇ ਉੱਤੇ ਭਰੋਸਾ ਨਹੀਂ ਨਾ ਕਰਿਆ ਨਾ ਅਸੀਂ ਕਰੀਏ ਨਾ ਇਹ ਜਿਹੜੇ ਲੀਡਰ ਨੇ ਭਰੋਸੇਯੋਗ ਲੀਡਰ ਨੇ